ਮੋਰਚਾ ਕਾਲੇ ਪਾਣੀਆਂ ਦਾ ਉਹ ਕਾਲੇ ਪਾਣੀ ਜਿਹੜੇ ਸਾਡੀਆਂ ਨਸਲਾਂ ਤਬਾਹ ਕਰ ਰਹੇ ਨੇ ਬਰਬਾਦ ਕਰ ਰਹੇ ਨੇ ਸਾਡੇ ਜਵਾਕਾਂ ਨੂੰ ਕੈਂਸਰ ਸਾਡੇ ਧਰਤੀ ਨੂੰ ਕੈਂਸਰ ਸਾਡੇ ਪਸ਼ੂਆਂ ਨੂੰ ਸਾਡੇ ਪੰਛੀਆਂ ਨੂੰ ਕੈਂਸਰ ਉਹ ਜਿਹੜੇ ਬੁੱਢੇ ਦਰਿਆ ਆਏ ਸਤਲੁਜ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਉਹਦੇ ਖਿਲਾਫ ਜਿਹੜਾ ਆਪਣਾ ਮੋਰਚਾ ਲਾਇਆ ਹੋਇਆ ਆਪਾਂ ਐਲਾਨ ਕੀਤਾ ਕਿ 15 ਅਗਸਤ ਨੂੰ ਵੱਡਾ ਮਾਰਚ ਰੱਖਣਾ ਹੈ ਲੁਧਿਆਣੇ ਤੇ 15 ਸਤੰਬਰ ਤੱਕ ਜੇ ਸਰਕਾਰ ਨਹੀਂ ਹੱਲ ਕਰਦੀ ਤਾਂ ਇਸ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਉਹਦੇ ਸਬੰਧ ਚ ਪੰਜਾਬੀਓ ਕੱਲ ਨੂੰ 8 ਤਰੀਕ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਤੜਕੇ ਗੁਰਦੁਆਰਾ ਖਾਲਸਾ ਜਿਹੜੇ ਫਰੋਹੀਪੁਰ ਚ ਨੇ ਉਥੇ ਆਪਣੀ ਮੀਟਿੰਗ ਆ 1 ਵਜੇ ਆਪਣੀ ਮੀਟਿੰਗ ਹੈਗੀ ਫਰੀਦਕੋਟ ਗੁਰੂਕਰ ਬਿਸ਼ਕਰਮਾ ਦਾ ਜਿਹੜਾ ਉੱਥੇ ਆ ਤੇ 4 ਵਜੇ ਆਪਣੀ ਜਿਹੜੀ ਮੀਟਿੰਗ ਹੈ ਮੋਗੇ ਦੇ ਵਿੱਚ ਆ ਬਿਸ਼ਕਰਮਾ ਭਵਨ ਦੇ ਵਿੱਚ ਨੇੜੇ ਆਈਟੀਆ ਸੁਇ ਤਿੰਨ ਮੀਟਿੰਗਾਂ ਨੇ ਆਪਣੀਆਂ ਕੱਲ ਨੂੰ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਕਿਸੇ ਜਾਤ ਜਾਂ ਕਿਸੇ ਧਰਮ ਦਾ ਨਹੀਂ ਆ ਪਾਣੀ ਦੀ ਲੋੜ ਹਿੰਦੂ ਸਿੱਖ ਮੁਸਲਮਾਨ ਸਭ ਨੂੰ ਆ ਪਾਣੀ ਆ ਦਾ ਜੀਵਨ ਆ ਤੇ ਨਵੀਂ ਏਮਜ ਦੀ ਜਿਹੜੀ ਰਿਪੋਰਟ ਆਈ ਹੈ ਕਿ ਸਾਡੇ ਜਵਾਕਾਂ ਨੂੰ ਕਿਸ ਪੱਧਰ ਦੇ ਤੱਕ ਕੈਂਸਰ ਪਹੁੰਚ ਚੁੱਕਿਆ ਹੋ ਰਿਹਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਜਿੰਨੀਆਂ ਵੀ ਇੱਥੇ ਪੈਦਾ ਹੋਣਗੀਆਂ ਕੋਈ ਵੀ ਬੱਚਾ ਬਿਨਾ ਕੈਂਸਰ ਤੋਂ ਨਹੀਂ ਹੋਊਗਾ ਉਹ ਕੈਂਸਰ ਤੋਂ ਪੀੜਤ ਹੋਊਗਾ ਇਹ ਪਾਣੀਆਂ ਦੀ ਬਦੌਲਤ ਆ ਉઠੋ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਯਾਰ ਆਓ ਉੱਠ ਕੇ ਆਪਾਂ ਇਹ ਮੋਰਚਾ ਹਰ ਹਾਲ 'ਚ ਫਤਿਹ ਕਰਨਾ ਇਹ ਬਹੁਤ ਵੱਡਾ ਇੱਕ ਜਿਹੜਾ ਅੱਤਵਾਦ ਹੈ ਜਿਹੜੇ ਅਤਵਾਦ ਦੇ ਨਾਲ ਸਾਡੀ ਨਹ ਕੁਸ਼ੀ ਕੀਤੀ ਜਾ ਰਹੀ ਆ ਸਾਡੀਆਂ ਨਸਲਾਂ ਸਾਡੇ ਜਵਾਬ ਸਾਡੀ ਧਰਤੀ ਸਾਡੀ ਆਬੂ ਹਵਾ ਸਭ ਕੁਝ ਬਰਬਾਦ ਕੀਤਾ ਜਾ ਰਿਹਾ ਸੋ ਆਓ ਮੇਰਾ ਵੀਰ ਇਹ ਮਸਲੇ ਦੇ ਉੱਤੇ ਆਪਾਂ ਪਾਰਟੀਆਂ ਤੋਂ ਧੜਿਆਂ ਤੋਂ ਮਜ਼ਬਾਂ ਤੋਂ ਯਾਤਾਂ ਤੋਂ ਉੱਪਰ ਉੱਠ ਕੇ ਹਰ ਬੰਦਾ ਉੱਥੇ ਇਸ ਮੋਰਚ ਦਾ ਹਿੱਸਾ ਬਣੇ ਬਾਅਦ ਤੋਂ ਬਾਅਦ ਸਾਡੀਆਂ ਕੱਲ ਦੀਆਂ ਮੀਟਿੰਗਾਂ 10 ਵਜੇ ਫਰੋਹੀਪੁਰ ਗੁਰਦੁਆਰਾ ਖਾਲਸਾ ਜੀ ਅ 1 ਵਜੇ ਫਰੀਦਕੋਟ ਗੁਰੂਕਾਰਾ ਬਾਬਾ ਬਿਸ਼ਕਰਮਾ ਜੀ ਤੇ ਬਿਸ਼ਕਰਮਾ ਭਵਨ ਨੇੜੇ ਆਈਟੀਆਈ 4 ਵਜੇ ਮੋਗੇ ਕੱਲ ਨੂੰ ਆਪਾਂ ਮਿਲਦੇ ਆਂ ਬਦ ਤੋਂ ਬਾਅਦ ਸਾਡੇ ਮੇਰੇ ਸਾਥੀ ਨਰੋਆ ਪੰਜਾਬ ਮੰਚ ਤੋਂ ਮੱਤੇਵਾੜਾ ਬਚਾਓ ਜਿਹੜੀ ਜੰਗਲ ਕਮੇਟੀ ਬਣੀ ਆ ਮੱਤੇਵਾੜਾ ਜੰਗਲ ਬਚਾਉਣ ਵਾਲੀ ਉਹ ਤੇ ਹੋਰ ਵੀ ਕੋਈ ਸਰਸ਼ੀਤਾਂ ਜਿਹੜੇ ਉੱਥੇ ਪਹੁੰਚ ਰਹੇ ਨੇ ਆਪਾਂ ਵਿਚਾਰ-ਵਟਾਂਦਰਾ ਕਰਕੇ ਜਿਹੜੀ ਤਿਆਰੀ ਕਰਨੀ ਹੈ 15 ਅਗਸਤ ਤੇ 15 ਸਤੰਬਰ ਦੀ ਉਹਦੇ ਲਈ ਤੁਹਾਡੇ ਕੋਲ ਪਹੁੰਚ ਰਹੇ ਆ ਸੋ ਆਓ ਮੇਰਾ ਵੀਰ ਕਦੇ ਉਹ ਨਾ ਹੋਵੇ ਕਿ ਅਸੀਂ ਘਰਾਂ ਦੇ ਕੁੰਡੇ ਲਾ ਕੇ ਸੋਚੀ ਜਾਗੇ ਕਿ ਅਸੀਂ ਇੱਥੇ ਬੈਠੇ ਬਚ ਜਾਗੇ ਉਹ ਤੂੰ ਇੱਥੇ ਬੈਠੀ ਮਰ ਜਾਣਾ ਕਿਉਂਕਿ ਪਾਣੀ ਤੁਸੀਂ ਘਰਾਂ 'ਚ ਬੈਠੇ ਵੀ ਪੀਂਨੇ ਹੋ ਆਪਾਂ 24 ਘੰਟੇ ਪਾਣੀ ਵਰਤਦੇ ਆ ਆਟਾ ਬੁੰਨਣਾ ਦਾਲ ਸਬਜ਼ੀ ਬਣਾਉਣੀ ਆ ਪਸੂਆਂ ਨੂੰ ਪਿਉਣਾ ਆ ਆਪਾਂ ਪੀਣਾ ਤਾਂ ਪਾਣੀ ਵਰਤਦੇ ਆ ਬਾਈ ਤੇ ਪਾਣੀ ਤੇ ਨਾਲ ਸਾਡਾ ਉਹ ਇੱਕ ਕਾਲਾ ਪਾਣੀ ਜਿਹੜੇ ਸਾਨੂੰ ਸਾਡੇ ਨਾਲ ਸਜਾਵਾਂ ਸਾਨੂੰ ਹੁੰਦੀਆਂ ਰਹੀਆਂ ਕਾਲੇ ਪਾਣੀਆਂ ਦੀਆਂ ਸਾਡੇ ਉਰਖਿਆਂ ਨੇ ਉੱਥੇ ਉਹ ਹੰਡੀ ਹੱਡੀ ਹਡਾਈਆਂ ਉਹ ਤਖਲੀਪਾਂ ਉਹ ਦੁੱਖ ਕਾਲੇ ਪਾਣੀ ਦੇ ਛੱਲੇ ਨੇ ਤੇ ਆਹ ਕਾਲਾ ਪਾਣੀ ਸਾਨੂੰ ਦੇ ਕੇ ਸਾਡੇ ਘਰਾਂ ਚ ਬਾੜ ਕੇ ਸਾਡੀਆਂ ਧਰਤੀਆਂ ਦੇ ਉੱਤੇ ਲਿਆ ਕੇ ਸਾਡੇ ਦਰਿਆਵਾਂ ਚ ਕਾਲਾ ਪਾਣੀ ਹੈ ਜ਼ਹਿਰਾਂ ਜਿਹੜੇ ਨੇ ਇੱਕ ਕੈਮੀਕਲ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਸੋ ਆਓ ਉੱਠ ਕੇ ਆਪਾਂ ਇਹ ਲੜਾਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਆਪਣੀ ਧਰਤੀ ਨੂੰ ਬਚਾਉਣ ਲਈ ਆਪਣੇ ਜਵਾਕਾਂ ਨੂੰ ਬਚਾਉਣ ਲਈ ਤੇ ਆਪਣੇ ਆਪ ਨੂੰ ਬਚਾਉਣ ਲਈ ਉੱਠ ਕੇ ਲੜਗੇ ਆਓ ਕੱਲ ਮਿਲਦੇ ਆਂ ਤੇ ਸੋਮਵਾਰ ਨੂੰ ਵਾਰੀਏ ਖਾਲਸਾ ਵਾਹਿਗੁਰੂ ਜੀ ਕੀ ਫਤਹ